ਤੁਸੀਂ ਪਾਕਿਸਤਾਨੀ ਬਲੱਡ ਲਾਈਨ ਦਾ ਅਜੂਬਾ ਬੁੱਲ ਦੇਖ ਸਕਦੇ ਹੋ। ਅੱਗੇ ਇੱਧਰ ਤੁਸੀਂ ਲਕਸ਼ਮੀ ਡੇਅਰੀ ਵਾਲੇ ਦੇਖ ਸਕਦੇ ਹੋ। ਇਹ ਬੁੱਲ ਨੰਬਰ ਹੈਗਾ ਗਾ 3। ਜਿਹੜਾ ਤੁਸੀਂ ਸਾਹਮਣੇ ਬੁੱਲ ਦੇਖ ਸਕਦੇ ਹੋ, ਇਹ ਇੰਦਰ ਬੁੱਲ ਹੈਗਾ ਹਰਿਆਣੇ ਵਾਲਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਚੜੈਕ ਪਸ਼ੂ ਮੇਲਾ ਚੱਲ ਰਿਹਾ 23, 24, 25 ਫਰਵਰੀ ਤੇ ਕਾਫੀ ਪਸ਼ੂ ਕੰਪੀਟੀਸ਼ਨ ਲਈ ਪਹੁੰਚੇ ਹੋਏ ਆ ਤੇ ਸ਼ੋਅ ਕੁਆਲਿਟੀ ਲਈ ਪਹੁੰਚੇ ਹੋਏ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਡਾਇਮੰਡ ਬੁੱਲ ਵਾਲੇ ਪਹੁੰਚੇ ਹੋਏ ਨੇ ਇੱਥੇ। ਤੇ ਇੱਧਰ ਪਹਿਲੇ ਨੰਬਰ ਤੇ ਤੁਸੀਂ ਮੇਲ ਕਾਫ ਦੇਖ ਸਕਦੇ ਹੋ, ਕੱਟਾ, ਇਹ ਹਰੀਕੇ ਵਾਲੇ ਡਾਇਮੰਡ ਬੁੱਲ ਦਾ ਹੈਗਾ। ਤੇ ਸਾਹਮਣੇ ਤੁਸੀਂ ਡਾਇਮੰਡ ਬੁੱਲ ਵੀ ਦੇਖ ਸਕਦੇ ਹੋ। ਤੇ ਧੀਆਂ ਦਾ ਰਿਕਾਰਡ ਵੀ ਬਹੁਤ ਚੰਗਾ ਗਾ, ਜਿਵੇਂ ਡਾਟਰ ਮਿਲਕ ਲਾਈਵ ਮਿਲਕਿੰਗ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਖੀਰੀਆਂ ਨੇ ਕੱਢਿਆ 13810 ਤੇ ਉਸ ਤੋਂ ਬਾਅਦ ਇੱਕ ਧੀ ਨੇ ਕੱਢਿਆ ਗਾ 19146 ਦੁੱਧ। ਪ੍ਰੋਜਨੀ ਟੈਸਟਡ ਬੁੱਲ ਹੋ ਚੁੱਕਿਆ ਇਹ। ਤੇ ਬਾਕੀ ਬੱਚੇ ਇਹਦੇ ਮੇਲੇ ਵੀ ਬਹੁਤ ਜਿੱਤਦੇ ਹੈਗੇ ਤੇ ਬਹੁਤ ਸੋਹਣੇ ਬੱਚੇ ਪਾਉਂਦਾ ਹੈਗਾ ਡਾਇਮੰਡ ਬੁੱਲ। ਤੇ ਦੂਜੇ ਨੰਬਰ ਤੇ ਆ ਗਿਆ ਰਾਕਾ P288 ਦਾ ਤੇ ਇਹਦਾ ਮਿਲਕ ਰਿਕਾਰਡ ਹੈਗਾ ਗਾ 4400, ਪ੍ਰੋਜਨੀ ਟੈਸਟਡ। ਤੇ ਜਿਹੜਾ ਰਾਕਾ ਬੁੱਲ ਤੁਹਾਨੂੰ ਆਪਾਂ ਦਿਖਾਇਆ ਦੋਸਤੋ, ਉਹਦੀ ਮਾਂ ਦਾ ਮਿਲਕ ਰਿਕਾਰਡ 25 ਪਲੱਸ ਦਾ ਹੈਗਾ, ਤਕਦੀਰ ਨਾਂ ਗਾ। ਤੇ ਕਾਫੀ ਮਤਲਬ ਕਿ ਲਾਈਵ ਮਿਲਕਿੰਗਾਂ ਇਸ ਮੱਝ ਦੀਆਂ ਹੋਈਆਂ ਵਾਂ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਪੋਸਟਰ ਦੇ ਵਿੱਚ ਤੁਸੀਂ ਸਾਰਾ ਪੜ੍ਹ ਸਕਦੇ ਹੋ ਇਹਦਾ ਰਿਕਾਰਡ ਤੇ ਸਾਰੀ ਡਿਟੇਲ, ਜਿਹੜੇ ਮੇਲੇ ਜਿੱਤੀ ਵੀ ਆ ਤੇ ਜੋ ਲਾਈਵ ਮਿਲਕਿੰਗਾਂ ਦਾ ਰਿਕਾਰਡ ਹੋਇਆ ਵਾ, ਤੇ ਉਹ ਵੀ ਤੁਸੀਂ ਸਾਰਾ ਦੇਖ ਸਕਦੇ ਹੋ ਵੀਡੀਓ ਨੂੰ ਪਾਊਜ਼ ਕਰਕੇ ਸਾਰਾ। ਪਿੰਡ ਫਤਿਹਗੜ੍ਹ ਸਵਣਾ, ਫਿਰੋਜ਼ਪੁਰ। ਇਹ ਬੁੱਲ ਆ ਰਾਕਾ ਤੇ ਦੁਬਾਰੇ ਤੁਸੀਂ ਫੇਰ ਦੇਖ ਸਕਦੇ ਹੋ, ਬਹੁਤ ਸੋਹਣਾ ਬੁੱਲ ਹੈਗਾ, ਸੀਮਨ ਇਹਦੇ ਤਿਆਰ ਹੈਗੇ। ਤੇ ਇਸ ਤੋਂ ਅੱਗੇ ਦੋ ਕੱਟੀਆਂ ਹੋਰ ਬੈਠੀਆਂ ਮੋਹਰਾ ਦੇ ਵਿੱਚ, ਇਹ ਪੰਜਾਬ ਗੋਲਡ ਦੀਆਂ। ਇਹ ਸਾਹਮਣੇ ਤੁਸੀਂ ਪੰਜਾਬ ਗੋਲਡ ਬੁੱਲ ਦੇਖ ਸਕਦੇ ਹੋ, ਪੰਜਾਬ ਗੋਲਡ ਬੁੱਲ। ਤੇ ਇਹ ਦੋ ਤੁਹਾਨੂੰ ਆਪਾਂ ਜਿਹੜੀਆਂ ਝੋਟੀਆਂ ਦਿਖਾਈਆਂ, ਇਹ ਇਸ ਬੁੱਲ ਦੀਆਂ। ਤੇ ਫਾਦਰ ਇਹਦਾ ਹੈਗਾ ਗਾ BM 264 ਸਹਿਗ ਦਾ। ਤੇ ਡੈਮ ਯੀਲਡ ਤੁਸੀਂ ਸਾਹਮਣੇ ਦੇਖ ਸਕਦੇ ਹੋ 4800, ਪ੍ਰੋਜਨੀ ਟੈਸਟਡ ਬੁੱਲ ਆ ਇਹ। ਇਹ ਤਕਦੀਰ ਬਰੀਡਿੰਗ ਫਾਰਮ ਦੇ ਨਾਂ ਤੇ ਇਹਨਾਂ ਦੇ ਫਾਰਮ ਦਾ ਨਾਂ ਗਾ। ਇੱਧਰ ਤੁਸੀਂ ਨੀਲੀ ਰਾਵੀ ਦੀ ਮੱਝ ਦੇਖ ਸਕਦੇ ਹੋ ਤੇ ਇਹਦਾ ਅਨਨੋਨ ਆ, ਇਹ ਪਤਾ ਨਹੀਂਗਾ ਵੀ ਕਿਹੜੇ ਬੁੱਲ ਦੀ ਹੈਗੀ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਮੱਲ ਫਾਰਮ ਦੁਲਚੀ ਕੇ, ਤੇ ਇਹਨਾਂ ਦੇ ਦੋ ਤਿੰਨ ਜਾਨਵਰ ਆ ਸਾਹਮਣੇ ਦੇਖ ਸਕਦੇ ਹੋ ਤੁਸੀਂ। ਇਹ ਬੁੱਲ ਨੰਬਰ 4 ਹੈਗਾ। ਇਹ ਬੁੱਲ ਨੰਬਰ ਹੈਗਾ ਗਾ 3।
ਤੇ ਇੱਕ ਝੋਟੀ ਬੈਠੀ ਆ ਇੱਧਰ, ਤੇ ਇਹ ਵੀ ਇਹਨਾਂ ਦੀ ਬਲੱਡ ਲਾਈਨ ਦੇ ਵਿੱਚੋਂ ਹੀ ਆ ਗਈ। ਬਹੁਤ ਸੋਹਣੇ ਨੀਲੀ ਰਾਵੀ ਦੇ ਬੁੱਲ ਪਹੁੰਚੇ ਹੋਏ ਆਗੇ, ਬਹੁਤ ਚੰਗੀ ਲਾਈਨ ਦੇ ਬੁੱਲ ਆਗੇ। ਤੇ ਅੱਗੇ ਇੱਧਰ ਤੁਸੀਂ ਲਕਸ਼ਮੀ ਡੈਰੀ ਵਾਲੇ ਦੇਖ ਸਕਦੇ ਹੋ। ਤੇ ਇੱਧਰ ਇੱਕ ਨੀਲੀ ਰਾਵੀ ਨੂੰ ਬਾਈ ਤਿਆਰ ਕਰ ਰਹੇ ਹੈਗੇ ਡਰਾਈ ਵਾਸਤੇ।
ਲੱਤ ਤੇ ਵੱਧ ਪਹਿਲਾਂ ਹੱਥ ਫੇਰ ਲਈਦਾ ਹੁੰਦਾ।
ਤੇ ਇੱਕ ਛੋਟੀ ਫੀਮੇਲ ਤੁਸੀਂ ਇੱਧਰ ਦੇਖ ਸਕਦੇ ਹੋ ਖੜੀ, ਇਹ ਸ਼ਾਇਦ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਕਿਸੇ ਬੁੱਲ ਦੀ ਹੋਊਗੀ। ਇੱਧਰ ਤੁਸੀਂ ਪਾਕਿਸਤਾਨੀ ਬਲੱਡ ਲਾਈਨ ਦਾ ਅਜੂਬਾ ਬੁੱਲ ਦੇਖ ਸਕਦੇ ਹੋ। ਤੇ ਇੱਧਰ ਦੋ ਬੱਚੇ ਬੈਠੇ ਆ, ਦੇਖ ਸਕਦੇ ਹੋ ਤੁਸੀਂ। ਡਿਟੇਲ ਤੁਸੀਂ ਦੇਖ ਸਕਦੇ ਹੋ। ਅਜੂਬਾ ਨੀਲੀ ਰਾਵੀ ਪਾਕਿਸਤਾਨੀ ਬਲੱਡ ਲਾਈਨ, 1997 ਵਿੱਚ ਜੋ ਪਸ਼ੂ ਪਾਕਿਸਤਾਨ ਤੋਂ ਗੋਖੀ ਵਾਲਾ ਪਿੱਪਲ ਸਿੰਘ ਕੋਲ ਆਏ ਸੀ, ਉਸ ਲਾਟ ਵਿੱਚੋਂ ਤਿਆਰ ਸਾਹਨ ਹੈ। ਪਤਾ ਬਸਤੀ ਕਿਸ਼ਨਪੁਰਾ, ਪਿੰਡ ਲੋਹਗੜ੍ਹ, ਜੀਰਾ ਰੋਡ, ਫਿਰੋਜ਼ਪੁਰ। ਤੇ ਇਹ ਬੁੱਲ ਵੀ ਬਹੁਤ ਵਧੀਆ ਬੁੱਲ ਹੈਗਾ, ਦੇਖ ਸਕਦੇ ਤੁਸੀਂ। ਇੱਧਰ ਤੁਸੀਂ ਸੁਲਤਾਨ ਕਿੰਗ ਝੋਟਾ ਦੇਖ ਸਕਦੇ ਹੋ, ਜਿਹੜਾ ਸੁਲਤਾਨ ਹਰਿਆਣੇ ਵਾਲੇ ਬੁੱਢੇ ਖੇੜੇ ਵਾਲੇ ਸੁਲਤਾਨ ਦਾ ਗਾ, ਉਹ ਕਿੰਗ ਝੋਟਾ ਇਹ ਦੇਖ ਸਕਦੇ ਹੋ ਤੁਸੀਂ। ਇਹ ਵੀ ਬਹੁਤ ਚੰਗਾ ਹੈਗਾ, ਹਾਈਟ ਲੈਂਥ ਬਹੁਤ ਹੈਗੀ ਇਹਦੀ ਪਿਓ ਵਾਂਗੂ। ਤੇ ਅੱਗੇ ਇੱਧਰ ਆ ਗਿਆ ਬੈਨੀਪਾਲ ਡੇਅਰੀ ਫਾਰਮ ਵਾਲੇ, ਇਹ ਰੁਸਤਮ ਕਤੋਲੀ ਦਾ ਬੱਚਾ ਹੈਗਾ। ਇਹ ਕੱਟਾ ਦੋਸਤੋ ਇਹ ਹੈਗਾ M29 ਦਾ। ਤੇ ਜਿਹੜਾ ਸਾਹਮਣੇ ਤੁਸੀਂ ਬੱਚਾ ਦੇਖ ਸਕਦੇ ਹੋ, ਇਹ ਜਿਹੜਾ ਛੋਟਾ ਕੱਟਾ ਦੇਖ ਸਕਦੇ ਹੋ ਤੁਸੀਂ, ਇਹ ਇਸੇ ਬੁੱਲ ਦਾ ਹੀ ਹੈਗਾ ਜਿਹੜਾ ਰੁਸਤਮ ਕਤੋਲੀ ਦਾ ਹੈਗਾ। ਲਓ ਵੀ ਦੋਸਤੋ, ਜਿਹੜਾ ਤੁਸੀਂ ਸਾਹਮਣੇ ਬੁੱਲ ਦੇਖ ਸਕਦੇ ਹੋ, ਇਹ ਇੰਦਰ ਬੁੱਲ ਹੈਗਾ ਹਰਿਆਣੇ ਵਾਲਾ, ਖਲੀ ਦਾ ਬੱਚਾ ਹੈਗਾ ਇਹ। ਇੰਦਰ ਬੁੱਲ ਹਰਿਆਣੇ ਵਾਲਾ ਖਲੀ ਦਾ ਬੱਚਾ ਇਹ ਦੇਖ ਸਕਦੇ ਹੋ ਤੁਸੀਂ। ਮਿਲਕ ਦਾ ਰਿਕਾਰਡ ਇਹਦਾ ਦੇਖ ਸਕਦੇ ਹੋ, ਰਸੇੜੀ ਮੁਰਾ ਫਾਰਮ ਦੇ ਨਾਂ ਤੇ ਇਹਨਾਂ ਦਾ ਫਾਰਮ ਆ। ਮਦਰ ਮਿਲਕ ਰਿਕਾਰਡ ਦੂਜੇ ਸੂਏ ਦਾ 25 ਪਲੱਸ ਆ, ਤੀਜੇ ਸੂਏ ਦਾ ਹੈਗਾ 27 ਪਲੱਸ, ਸੱਤਵੇਂ ਦਾ ਹੈਗਾ 22 ਪਲੱਸ। ਤੇ ਲਾਈਵ ਮਿਲਕਿੰਗ ਇਹਦੀ ਹੋਈ ਵੀ ਹੈਗੀ, ਤੇ ਸੀਮਨ ਲੈਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਬਾਡੀ ਬਣਤਰ ਦੇਖ ਸਕਦੇ ਹੋ ਝੋਟੇ ਦੀ ਤੁਸੀਂ, ਖਲੀ ਵਰਗਾ ਹੈਗਾ, ਬਹੁਤ ਅੰਗਾਂ ਪੈਰਾਂ ਦਾ ਖੁੱਲਾ ਨਰੋਆ ਤੇ ਮਜ਼ਬੂਤ ਝੋਟਾ ਹੈਗਾ।